ਇਹ ਇਹ ਪਾਈਪ ਦਾ ਆਪਣਾ ਟੋਟਾ ਫੁੱਟ ਦਾ ਜੀ।
ਠੀਕ ਹੈ ਜੀ।
ਇਹ ਸੁਰਾਖ ਆ ਜਿਹੜੇ, ਇਹ ਆਪਾਂ ਸਾਰੇ ਧਰਤੀ ਦੇ ਲੈਵਲ ਤੱਕ ਲੈ ਜਾਣੇ ਆ।
ਹੂੰ ਹੂੰ ਓਕੇ।
ਇੱਥੋਂ ਆਪਾਂ ਸਾਰਾ ਧਰਤੀ ਚ ਲਾਉਣਾ ਇਹਨੂੰ।
ਠੀਕ ਹੈ।
ਤੇ ਜਿਹੜਾ ਆਪਣਾ ਪਾਣੀ ਲਾਉਣਾ ਇਹਨੂੰ, ਇਹ ਨਿਸ਼ਾਨ ਤੱਕ ਲਾਉਣਾ ਆਪਾਂ।
ਹਾਂ, ਠੀਕ ਹੈ।
ਇਹ ਨਿਸ਼ਾਨ ਤੱਕ ਇੰਨਾ ਪਾਣੀ ਨੂੰ ਲਾਉਣਾ ਆਪਾਂ, ਜਦੋਂ ਵੀ ਲਾਉਣਾ ਭਰ ਕੇ।
ਹਾਂ, ਕਿੰਨਾ ਡੂੰਘਾ ਨੱਪਣਾ ਇਹ ਆਪਾਂ?
ਫਿਰ ਜਦੋਂ ਇਹ ਆਪਣਾ ਸੁਰਾਖ ਵਗ ਗਿਆ ਆਪਣੇ ਇੱਥੋਂ, ਇਹ ਵਗ ਗਿਆ ਅੱਠ ਇੰਚੀ ਵਗ ਗਿਆ ਥੱਲੇ ਜੀ।
ਠੀਕ ਹੈ।
ਤੇ ਫਿਰ ਇਹਨੂੰ ਵਿੱਚੋਂ ਆਪਾਂ ਸਾਰੀ ਮਿੱਟੀ ਕੱਢਣੀ ਹੈ ਇਹਦੇ, ਖਾਲੀ ਕਰਨਾ ਇਹਨੂੰ।
ਓਕੇ।
ਤੇ ਜਦੋਂ ਇਹਨੂੰ ਸੁਕਾਉਣਾ, ਫਿਰ ਆਪਾਂ ਨੂੰ ਉਹ ਰੱਸੀ ਤੱਕ ਪਾਣੀ ਵਗ ਜੂ, ਪਾਣੀ ਦਾ ਲੈਵਲ ਰੱਸੀ ਤੱਕ ਵਗ ਗਿਆ ਜਦੋਂ, ਫਿਰ ਉਹਨੂੰ ਆਪਾਂ ਦੁਬਾਰਾ ਫਿਰ ਇਹਨੂੰ ਪਾਣੀ ਦਾ ਭਰਨਾ।
ਹਾਂ, ਠੀਕ ਹੈ। ਹੂੰ,
ਉਦੋਂ ਉਹਨਾਂ ਚਿਰ ਆਪਾਂ ਝੋਨੇ ਨੂੰ ਪਾਣੀ ਦੀ ਲੋੜ ਹੈ ਨਹੀਂ ਉਹਦੇ, ਕਿਉਂਕਿ ਹਾਂ ਜ਼ਿਆਦਾ ਉਹ ਪਾਣੀ ਪੈ ਰਿਹਾ।
ਠੀਕ ਹੈ। ਆਪਾਂ ਉਹ ਡੱਟੀ ਜਾਂਦੇ ਆ ਲੋਕ ਪਾਣੀ, ਹਨਾ? ਆਹ ਦੇਖ ਲੈ ਯਾਰ, ਅਸੀਂ ਤਾਂ ਬਹੁਤ ਸੁਕਾ ਕੇ ਲਾਉਣੇ, ਤੂੰ ਨਿਗਾਹ ਮਾਰ ਲਾ ਪਾਣੀ।
ਇਹ ਵਿਖਾਈ ਜਾਂਦੇ ਸੀ ਓਏ। ਕਿਉਂ ਵੀ
ਹਾਂ, ਇਹ ਤਾਂ
ਆਹ ਸੁੱਕਿਆ ਪਿਆ ਹੁਣ ਜਮਾ।
ਮੈਂ ਕਿਹਾ ਜੁਗਾੜ ਕਿਵੇਂ ਹੋਈ ਪਾਣੀ।
ਇਹ ਚੱਲ ਗਏ ਫਿਰ ਲੱਗ ਗਏ। ਕਿੱਥੇ ਚਲਾਉਣਾ ਪਊ ਇਹ?
ਇਹ ਬਸ ਵੱਟ ਤੋਂ ਤਿੰਨ ਕੁ ਫੁੱਟ ਦੂਰ ਹੀ ਲਾਉਣਾ ਆਪਾਂ।
ਜਿਵੇਂ ਵੱਟ ਆਪਣੀ ਇੱਥੇ ਜੇ ਆ ਵਿਚਾਲੇ ਜੇ।
ਹਾਂ, ਆਪਾਂ ਇੱਥੋਂ ਹੀ ਲਾ ਲਓ ਭਾਵੇਂ ਮੇਨ, ਬਲਕਿ ਉੱਚਾ ਨਾ ਹੋਵੇ ਵੀ ਲੈਵਲ ਆਪਣਾ ਕਰਾਹ ਦੇ ਲੈਵਲ ਦਾ ਹੋਵੇ, ਬਸ ਉੱਥੇ ਲਾਉਣਾ ਕਿ ਆਪਾਂ ਨੂੰ ਬਾਹਰ ਵੀ ਦਿਖੇ ਖੜਿਆਂ ਨੂੰ, ਵਿੱਚ ਵੜਨ ਦੀ ਲੋੜ ਨਾ ਪਵੇ।
ਹਾਂ, ਰਾਹ ਵੱਜਿਆ ਪਿਆ ਸਾਰੇ। ਠੀਕ ਹੈ।
ਉਹ ਉਹ ਵੀ ਹੋਵੇ।
ਇੱਥੇ ਨੇੜੇ ਕਿਤੇ ਵੀ ਲਾ ਦਿੰਨੇ ਆ ਫਿਰ ਇਹਨੂੰ।
ਇੱਥੇ ਮ-
ਹਾਂ, ਇਹਨੂੰ ਕਿਤੇ ਵੀ ਲਵਾ ਲਓ, ਇੱਥੋਂ ਥਾਂ ਜਾਂ ਦੇਖ ਕੇ ਜਗ੍ਹਾ ਤੇ ਲਵਾ ਲੈਣਾ।
ਇੱਥੇ ਮੰਨ ਇੱਥੇ ਲਾ ਲਾ ਦਾ ਉੱਚਾ ਹੋਊਗਾ।
ਚੱਕੀ ਕਹੀ ਚਾਚੇ, ਕਹੀ ਚੱਕ ਹੈਂ।
ਇੱਥੇ ਲਾ ਜਾ ਉੱਚਾ ਹੋਊਗਾ।
ਬਾ ਇੱਥੇ ਲਾ ਲਓ ਆ ਪੈਰਾਂ ਵਾਲੇ ਥਾਂ ਤੇ, ਆ ਇੱਥੇ ਕਰ ਲਓ।
ਹਾਂ।
ਇਸ ਪਾਈਪ ਨੂੰ ਲਾਉਣ ਵਾਲਾ ਕੰਮ ਕੋਈ ਬਾਹਲਾ ਲੰਮਾ ਚੌੜਾ ਨਹੀਂ। ਵੀਡੀਓ ਪਾਤੀ ਸਾਰੀ ਨੂੰ ਦੇਖ ਕੇ ਉਵੇਂ ਜੇਕਰ ਡਰੱਲ ਨਾਲ ਸੱਲ ਮਾਰ ਲਓ ਜਾਂ ਸੂਏ ਨਾਲ ਗਰਮ ਕਰਕੇ ਅਮੋਰੀਆਂ ਕੱਢ ਲਓ, ਵੱਡੀ ਛੋਟੀ ਦਾ ਕੋਈ ਚੱਕਰ ਨਹੀਂ। ਬਾਕੀ ਬਾਈ ਨੇ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ। ਕਰਕੇ ਦੇਖ ਲਓ, ਕਰਕੇ ਪਤਾ ਲੱਗਦਾ, ਕੋਈ ਵੀ ਕੰਮ ਕਰਕੇ ਹੀ ਪਤਾ ਲੱਗਦਾ, ਠੀਕ ਹੈ। ਤੇ ਆਹ ਚੱਕੋ ਬਾਈ, ਆਪਾਂ ਵੀ ਪਾਣੀ ਬਚਾਉਣ ਵਾਲਾ ਜਿਹੜਾ ਸਿਸਟਮ ਆ ਆਪਣੇ ਖੇਤ ਦੇ ਵਿੱਚ ਲਾ ਤਾ ਤੇ ਬਾਕੀ ਖੇਤਾਂ ਦੇ ਵਿੱਚ ਵੀ ਛੇਤੀ ਲਾਵਾਂਗੇ, ਠੀਕ ਹੈ।